ਦੋਸਤੋ ਪਹਿਲਾ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਦੋ ਤਿੰਨ ਵਾਰ ਨਾਲ ਲਾਈਵ ਖਰਾਬ ਹੋ ਗਿਆ ਪਤਾ ਨਹੀਂ ਕੀ ਅੱਜ ਕੋਲ ہماری ਸਿਗਨਲ ਦੀ ਹੈ ਕੋ ਮਾਈਕ ਵਗੈਰਾ ਦੀ ਸ਼ਾਰਟੇਜ ਹੈ ਤੇ ਮੈਂ ਤੁਹਾਨੂੰ ਇਹ ਕਹਿ ਰਿਹਾ ਸੀਗਾ ਕਿ ਵਿਧਾਨ ਸਭਾ ਦੇ ਵਿੱਚ ਤਾਂ ਸਪੀਕਰ ਨੇ ਕੁਲਤਾ ਸੰਧਵਾ ਨੇ ਮੇਰੇ ਮੇਰੀ ਆਵਾਜ਼ ਨੂੰ ਕੁਚਲ ਕੇ ਰੱਖਤਾ ਵਾ ਔਰ ਮੁਕੰਮਲ ਤੌਰ ਤੇ ਉਸ ਤੇ ਪਾਬੰਦੀ ਲਾਤੀ ਆ ਕਿ ਖੇਰੇ ਨੂੰ ਹਰ ਕਿਸਸ ਨਹੀਂ ਬੋਲਣ ਦੇਣਾ ਤੇ ਮੇਰੇ ਕੋਲ ਹੁਣ ਆਪਸ਼ਨ ਹੋਰ ਕੀ ਬਚਦੀ ਹੈ ਕਿ ਮੈਂ ਡਾਇਰੈਕਟਲੀ ਪੰਜਾਬ ਦੇ ਲੋਕਾਂ ਦੇ ਨਾਲ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਜੋ ਮੈਨੇ ਵਿਚਾਰਨੇ ਔਰ ਖਾਸ ਤੌਰ ਤੇ ਜਿਹੜਾ ਕੱਲ ਬਜਟ ਪੇਸ਼ ਹੋਇਆ ਉਹਦੇ ਤੇ ਮੈਂ ਆਪਣੀ ਪ੍ਰਤੀਗਰਿਆ ਦੇਸ਼ਕਾ ਆਪਣੇ ਵਿਚਾਰ ਰੱਖ ਸਕਾ ਜਿਹੜਾ ਕੱਲ ਬਜਟ ਪੇਸ਼ ਹੋਇਆ ਨਾ ਇਹ ਰੂਟੀਨ ਜਿਵੇਂ ਅਫਸਰ ਬਣਾਉਂਦੇ ਨੇ ਬਾਗੂ ਬੈਠੇ ਨੇ ਸੈਕਟਰੀਅਟ ਚ ਇਹਦੇ ਚ ਪੋਲਿਟਿਕਲ ਲੀਡਰਸ ਦੀ ਮਾਈਂਡ ਐਪਲੀਕੇਸ਼ਨ ਬਹੁਤ ਨਾ ਮਾਤਰ ਹੁੰਦੀ ਜੋ ਬਜਟ ਤਾਂ ਪੇਸ਼ ਹੋਇਆ 2.5 ਲੱਖ ਕਰੋੜ ਰੁਪਏ ਦਾ ਲੇਕਿਨ ਮੈਂ ਜਿਹੜੇ ਪ੍ਰਮੁੱਖ 3 4 5 ਬਿੰਦੂ ਨੇ ਜਿਹੜੇ ਉਹਨਾਂ ਤੇ ਤੁਹਾਡਾ ਚਰਚਾ ਕਰਨੀ ਆ ਸਭ ਤੋਂ ਪਹਿਲਾਂ ਵੱਡੀ ਗੱਲ ਹੈ ਕਿ ਜਿਹੜਾ ਇਹਨਾਂ ਨੇ 1000 ਰੁਪਿਆ ਹਰ ਮਹੀਨੇ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ ਔਰਤਾਂ ਨੇ ਮੰਗਿਆ ਨਹੀਂ ਸੀ ਪੰਜਾਬ ਦੇ ਨੇ ਲੇਕਿਨ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਇੱਕ ਇਹ ਇਹ ਤਾਂ ਆਮ ਆਦਮੀ ਪਾਰਟੀ ਦੀ ਗਾਰੰਟੀ ਹੈ 3 ਸਾਲ ਹੋ ਗਏ ਮੇਰੇ ਵੀਰੋ ਇੱਕ ਨਵਾਂ ਪੈਸਾ ਔਰਤਾਂ ਦੇ ਅਕਾਊਂਟ ਵਿੱਚ ਨਹੀਂ ਪਾਇਆ ਅੱਗੇ ਤੁਸੀਂ ਆਜੋ ਜਿਹੜਾ ਅਤੀਸ਼ੀ ਹੈ ਇਹਨਾਂ ਦੀ ਲੀਡਰ ਆਫ ਓਪੋਜੀਸ਼ਨ ਦਿੱਲੀ ਦੇ ਵਿੱਚ ਹਲੇ ਮੇਰੇ ਖਿਆਲ ਇੱਕ ਹਫਤਾ ਬਣਿਆ ਨੂੰ ਹੋਈ ਸਰਕਾਰ ਦਿੱਲੀ ਦੀ ਬੀਜਪੀ ਦੀ ਉਤਨੀ ਸ਼ੋਰ ਮਚਾਉਣ ਲੱਗ ਗਏ ਕਿ ਤੁਸੀਂ 2500 ਰੁਪਿਆ ਉਹਨਾਂ ਦੇ ਅਕਾਊਂਟ ਵਿੱਚ ਕਿਉਂ ਨਹੀਂ ਡਾਲ ਰਹੇ ਦੋਗਲੇ ਚਿਹਰੇ ਦੋਗਲੀ ਨੀਤੀ ਤੈਉ ਮੇਰਾ ਇਹ ਨਾਮ ਫਰਜ਼ੀ ਇਨਕਲਾਬੀ ਰੱਖਿਆ ਅੱਗੇ ਆ ਗਿਆ ਜੀ ਕਰਜ਼ੇ ਦਾ ਮੈਂ ਬਹੁਤ ਅੱਛੇ ਤਰ੍ਹਾਂ ਰਿਸਰਚ ਕੀਤਾ ਵਾ ਕਰਜ਼ੇ ਦਾ ਜਿਹੜਾ ਕਿਵੇਂ-ਕਿਵੇਂ ਵਧਿਆ ਕਿਹੜੇ-ਕਿਹੜੇ ਸਾਲ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਕਰਜ਼ਾ ਇੱਕ ਬਹੁਤ ਵੱਡਾ ਇਸ਼ੂ ਆ ਪੰਜਾਬ ਦਾ ਕਿਉਂਕਿ ਇੰਨੇ ਵੱਡੇ ਕਰਜ਼ੇ ਦੀ ਪੰਡ ਤੇ ਹੇਟ ਤੁਸੀਂ ਕੋਈ ਪਾਇਦਾ ਤਰੱਕੀ ਨਹੀਂ ਕਰ ਸਕਦੇ ਕਜ਼ਾ ਕਿੰਨੋ ਚੜਿਆ 1985 ਪੈ ਕਾਲਜ ਪੜਦਾ ਸੀ ਅ ਪੰਜਾਬ ਦੇ ਸਿਰ ਤੇ ਇੱਕ ਨਵੇਂ ਪੈਸੇ ਦਾ ਕਰਜ਼ਾ ਇੱਕ ਨਵੇਂ ਪੈਸੇ ਦਾ ਰੈਵਨਿਊ ਸਰਪਲਸ ਸਟੇਟ ਸੀਗੀ ਪਹਿਲੀ ਵਾਰ ਕਰਜ਼ਾ ਚੜਿਆ 1992 ਦੇ ਵਿੱਚ ਜਦੋਂ ਮਿਲਟੈਂਸੀ ਆਈ ਪੰਜਾਬ ਚ ਕੇਂਦਰ ਸਰਕਾਰ ਨੇ ਜੋ ਫੌਜ ਫੌਜਾਂ ਅਮਲਾ ਸੀਆਰਪੀ ਬੀਐਸਐਫ ਜਿੰਨਾ ਉਹਦਾ ਖਰਚਾ ਸੀ ਉਹ ਸਾਡੇ ਸਿਰ ਮੜ ਦਿੱਤਾ ਲੜਾਈ ਤਾਂ ਸਮਝ ਲੋ ਕਿ ਕਹਿ ਰਹੇ ਸੀ ਕਿ ਦੇਸ਼ ਲੜ ਰਿਹਾ ਵਾ ਮਿਲਟੈਂਸ ਨਾਲ لیکن قرضہ ਸਾਡੇ ਸਿਰ ਦੇ ਉੱਤੇ ਸਾਰਾ ਮੜ ਦਿੱਤਾ ਉਸ ਦਿਨ ਤੋਂ ਕੰਮ ਸ਼ੁਰੂ ਹੋ ਗਿਆ ਪਿਛਲੇ 30 ਸਾਲਾਂ ਚ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ 30 ਸਾਲਾਂ ਵਿੱਚ ਕਿੰਨਾ ਕਰਜ਼ਾ ਮੇਰੇ ਵੀ ਕੋ ਚੜਿਆ ਮੋٹے ਤੌਰ ਤੇ 3 ਲੱਖ ਕਰੋੜ ਰੁਪਏ ਦਾ ਇਹਦਾ ਮਤਲਬ ਹੈ ਕਿ ਹਰ 10 ਸਾਲ ਬਾਅਦ 1 ਲੱਖ ਕਰੋੜ ਦਾ ਇਜ਼ਾਫਾ ਹੁੰਦਾ ਸੀ ਇਹਨਾਂ ਪਿਓ ਦੇ ਪੁੱਤਾਂ ਨੇ ਜਿਹੜੇ ਕਹਿੰਦੇ ਸੀ ਅਸੀਂ ਇਮਾਨਦਾਰ ਟੱਡ ਇਮਾਨਦਾਰਾਂ ਦੀ ਪਾਰਟੀ ਆ ਇਹਨਾਂ ਨੇ ਪਿਛਲੇ 3 ਸਾਲਾਂ ਚ 1 ਲੱਖ ਕਰੋੜ ਦਾ ਕਰਜ਼ਾ ਚੜਾਇਆ ਮਤਲਬ ਜਿਹੜਾ 1 ਲੱਖ ਕਰੋੜ 10 ਸਾਲ ਚ ਵੰਡਤਾ ਸੀ ਕਰਜ਼ਾ ਉਹ ਇਹਨਾਂ ਨੇ ਪਿਛਲੇ 3 ਸਾਲਾਂ ਵਿੱਚ 1 ਲੱਖ ਕਰੋੜ ਦਾ ਕਰਜ਼ਾ ਚੜ੍ਹਨ ਦਿੱਤਾ। ਔਰ ਯਾਦ ਹੋਊਗਾ اچھی طرح ਕੇਜੀਵਾਲ ਕੀ ਕੰਦਾ ਸੀਗਾ ਜਦੋਂ ਗਾਰੰਟੀਆਂ ਦੇਣੀਆਂ ਸੀ ਇਲੈਕਸ਼ਨ ਤੋਂ ਪਹਿਲਾਂ ਅ ਉਹਨਾਂ ਨੇ ਪੁੱਛਿਆ ਪੱਤਰਕਾਰਾਂ ਨੇ ਕਿ ਪੈਸੇ ਕਿਤੋਂ ਕੱਢ ਕੇ ਲਿਆਓਗੇ 1000 ਰੁਪਿਆ ਬਿਜਲੀ ਮੁਫਤ ਫਲਾਨਾ ਧਮਕਾਨਾ ਕਹਿੰਦਾ ਇੱਕ ਤੋਂ 20 ਹਜ਼ਾਰ ਕਰੋੜ ਕੀ ਗੈਰਕਾਨੂੰਨੀ ਮਾਈਨਿੰਗ ਹੋਤੀ ਪੰਜਾਬ ਨੇ ਉਸਕੋ ਮੈਂ ਬੰਦ ਕਰੂੰਗਾ ਔਰ ਹਰ ਸਾਲ 20 ਹਜ਼ਾਰ ਕਰੋੜ ਦਾ ਉਸਕਾ ਦੇ ਦੂੰਗਾ ਅ 34 ਹਜ਼ਾਰ ਕਰੋੜ ਕਹਿੰਦਾ ਕਿ ਬਜਟ ਵਿੱਚ ਚੋਰੀ ਹੁੰਦੀ ਹਾਲਾਂਕਿ ਉਹ ਬਿਲਕੁਲ ਇੱਕ ਘਟਿਆ ਝੂਠ ਸੀ ਕੇਜਰੀਵਾਲ ਦਾ ਇਹਨੂੰ ਪਤਾ ਹੋਇਆ ਅਫਸਰ ਰਿਹਾ ਆਪ 75% ਤਾਂ ਸਾਡੇ ਪੰਜਾਬ ਦਾ ਬਜਟ ਕਮਿਟਡ ਐਕਸਪੈਂਡੀਚਰ ਹੈ ਮਤਲਬ ਸੈਲਰੀਜ਼ ਪੈਨਸ਼ਨਸ ਵਿਆਜ ਦੀ ਅਦਾਇਗੀ ਹੋਰ ਜਿਹੜੇ ਕਰਜ਼ੇ ਲੈ ਗਏ ਨੇ ਉਹਦੀ ਅਦਾਇਗੀ ਮੁਫਤ ਬਿਜਲੀ ਦੀ ਸਬਸਿਡੀ ਐਟਸੈਟਰਾ ਐਟਸੈਟਰਾ ਮਤਲਬ 75% ਕਮਿਟਡ ਐਕਸਪੈਂਡੀਚਰ ਹੈ ਪਰ ਚਲੋ ਝੂਠ ਬੋਲਦਾ ਉਹਨੇ ਕਿ ਮੈਂ ਬਜਟ ਵਿੱਚ ਹੋਰੇ ਭ੍ਰਿਸ਼ਟਾਚਾਰ ਦੇ ਪੈਸੇ ਬਚਾ ਕੇ 34000 ਕਰੋੜ ਹਰ ਸਾਲ ਜਮਾ ਕਰਾਇਆ ਮਤਲਬ 50000 ਕਰੋੜ ਰੁਪਏ ਦਾ ਭਾਅ ਸੀਗਾ ਕਿ ਹਰ ਸਾਲ ਜਮਾ ਕਰਾਉਗਾ ਜਮਾ ਤਾਂ ਕੀ ਕਰਾਉਣਾ ਸੀਗਾ ਜੇ ਕਰਾਇਆ ਹੁੰਦਾ ਤਾਂ 1.5 ਲੱਖ ਕਰੋੜ ਰੁਪਏ ਸੱਜ ਕੋ ਸਰਪਲਸ ਹੋਣਾ ਸੀਗਾ ਪਰ ਉਲਟਾ 3 ਸਾਲਾਂ ਵਿੱਚ ਕਰਜ਼ਾ ਚੜਿਆ ਇਹ ਇਹਨਾਂ ਦਾ ਇੱਕ ਵੱਡਾ ਚੂਕ ਜਿਹੜਾ ਇਸ ਬਜਟ ਵਿੱਚ ਫੜਿਆ ਗਿਆ ਅਗਿਆ ਉਹ ਤੁਸੀਂ ਖੇਤੀ ਸਭ ਤੋਂ ਇੰਪੋਰਟੈਂਟ ਕਿਤਾ ਪੰਜਾਬ ਦੇ ਲੋਕਾਂ ਦਾ ਖੇਤੀ ਪ੍ਰਧਾਨ ਸੂਬਾ ਇਸ ਬਜਟ ਵਿੱਚ ਖੇਤੀ ਦੀ ਅਲੋਕੇਸ਼ਨ ਕਿੰਨੀ ਰੱਖੀ ਆ ਜਿਹੜਾ ਖੇਤੀ ਵਾਸਤੇ 14.5 ਹਜ਼ਾਰ ਕਰੋੜ ਰੁਪਏ ਅਗਰ ਆਪਾਂ ਇਹਨੂੰ ਪਰਸੈਂਟੇਜ ਵਾਈਜ਼ ਦੇਖਾਂਗੇ ਤਾਂ ਇਹ ਲੱਗਦਾ ਜਿਵੇਂ 6% ਬਜਟ ਦਾ ਜਿਹੜਾ ਖੇਤੀ ਨੂੰ ਦਿੱਤਾ ਬਹੁਤ ਘੱਟ ਵੈਸੇ ਦੇ ਦੇਖਿਆ ਜਾਊਗਾ ਪਰ ਜੇ ਇਹਦੀ ਸਹੀ ਕੋ ਕਰੋਂਗੇ ਤਾਂ ਜਿਹੜਾ 10 ਹਜ਼ਾਰ ਕਰੋੜ ਰੁਪਏ ਦੀ ਬਿਜਲੀ ਟਿਊਬਵੈਲਸ ਨੂੰ ਮੁਫਤ ਚੱਲੀ ਆ ਪਿਛਲੇ ਕਾਫੀ ਹੱਸੇ ਤੋਂ ਉਹ ਜਦੋਂ ਇਸ ਪੀਐਸਪੀਸੀਐਲ ਨੂੰ ਆਪਾਂ ਕੱਢ ਦਿਆਂਗੇ ਤਾਂ ਪਿੱਛੇ ਬਚਦਾ 4500 ਕਰੋੜ ਰੁਪਏ ਖੇਤੀ ਦੇ ਵਾਸਤੇ ਸਾਰੇ ਪੰਜਾਬ ਦੇ ਮਤਲਬ ਅਸੀਂ ਕrops ਡਾਈਵਰਸੀਫਿਕੇਸ਼ਨ ਕਰਨ ਕਿਤੇ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਕਿੱਦਾਂ ਕੱਢਣਾ ਵਾ ਨਵੇਂ ਬੀਜ ਕਿੱਦਾਂ ਤਿਆਰ ਕਰਨੇ ਨੇ ਰਿਸਰਚ ਕਿੱਦਾਂ ਕਰਨੀ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਕਿੱਦਾਂ ਸਸਟੇਨ ਕਰਨਾ ਸਿਰਫ 4500 ਕਰੋੜ ਰੁਪਏ ਇਹ ਸ਼ਹਿਤ 2.5 ਲੱਖ ਕਰੋੜ ਰੁਪਏ ਦਾ 2% ਤੋਂ ਵੀ ਘੱਟ ਬਜਟ ਪੰਡਾ ਇਹਦੇ ਮੁਕਾਬਲੇ ਤੇ ਪੁਲਿਸ ਅਲੋਕੇਸ਼ਨ ਜਿਹੜਾ ਪੁਲਿਸ ਡਿਪਾਰਟਮੈਂਟ ਦੁੱਤਾ 11.5 ਹਜ਼ਾਰ ਕਰੋੜ ਰੁਪਏ ਅਸੀਂ ਪੁਲਿਸ ਸਟੇਜ ਬਣਾ ਰਹੇ ਆ ਆਪਣੀ ਪੁਲਿਸ ਨੂੰ ਉਹਨੂੰ ਏਮਪਾਵਰ ਕਰ ਰਹੇ ਆ ਉਹਨੂੰ ਪੂਰੀ ਖੁੱਲੀ ਛੁੱਟੀ ਦੇ ਦੇ ਕੇ ਕੁੱਟ ਦਿਓ ਕਗਰ ਨੂੰ ਬਾਠ ਨੂੰ ਕੋਈ ਪ੍ਰਵਾਹ ਨਹੀਂ ਤੁਹਾਡੇ ਨਾਲ ਖੜਿਆ ਖਦੇਲ ਦੇ ਉਹ ਬੁਲਡੋਜ਼ਰ ਨਾਲ ਸਾਰੇ ਕਿਸਾਨਾਂ ਦੇ ਜਿਹੜੇ ਹੈਗੇ ਨੇ ਧਰਨੇ ਤੇ ਗੋਚੇ ਅਸੀਂ ਤੁਹਾਡੇ ਨਾਲ ਖੜਿਆ ਇਹ ਪੁਲਿਸ ਤੇ ਨੂੰ ਇੰਡੀਕੇਟ ਕਰਦੀ ਏਡੀ ਵੱਡੀ ਬਜਟਰੀ ਅਲੋਕੇਸ਼ਨ ਆਲਮੋਸਟ ਐਗਰੀਕਲਚਰ ਸੈਕਟਰ ਜਿੰਨੀ ਜਿਹੜੀ ਪੁਲਿਸ ਨੂੰ ਅਲੋਕੇਸ਼ਨ ਦਿੱਤੀ ਆ ਅਕੇ ਤੁਸੀਂ ਆਓ ਇੱਕ ਬਹੁਤ ਵੱਡਾ ਝੂਠ ਬੋਲਿਆ ਗਿਆ ਪਿਛਲੇ ਦਿਨਾਂ ਵਿੱਚ ਭਗਵਾਨਪານ ਨੇ ਗਿੱਜੜਵਾਹ ਦੇ ਇਲੈਕਸ਼ਨ ਜਿੰਨੀ ਚੋਣ ਤੋਂ ਪਹਿਲਾਂ ਮਗਰਿਆ ਨੇ ਕੁਛ ਨਹੀਂ ਕੀਤਾ ਅਸੀਂ ਪੰਜਾਬ ਦੇ ਵਿੱਚ ਇੱਕ ਨਵਾਂ ਨਵੀਂ ਨਹਿਰ ਬਣਾਉਣ ਜਾ ਰਹੇ ਹਾਂ ਮਾਲਵਾ ਕਨਾਲ ਉਹਦਾ ਨਾਮ ਰੱਖਤਾ ਨਹੀਂ ਪੱਤਰ ਰੱਖਤਾ ਕਿਉਂਕਿ ਵੋਟਾਂ ਲੈਣੀਆਂ ਸੀਗੀਆਂ ਲੇਕਿਨ ਇਸ ਬਜਟ ਵਿੱਚ ਮੇਰੇ ਵੀਰੋ ਪੈਣੋ ਤੇ ਬਜ਼ੁਰਗੋ ਇੱਕ ਨਵੇਂ ਪਾਸ ਪੈਸੇ ਦੀ ਅਲੋਕੇਸ਼ਨ ਬਜਟ ਵਿੱਚ ਨਹੀਂ ਹੈ ਮਾਲਵਾ ਕਨਾਲ ਬਣਾਉਣ ਵਾਸਤੇ ਕਿਵੇਂ ਬਣੂ ਮਾਲਵਾ ਕਨਾਲ ਅਕਸਰ ਇੱਕ ਪੰਜਾਬ ਵਿੱਚ ਨਵੀਂ ਨਹਿਰ ਬਣਾਉਣ ਵਾਸਤੇ ਹਰੀਕੇ ਤੋਂ ਪਾਣੀ ਕੱਟ ਕੇ ਤੇ ਟੇਲ ਐਂਡਾਂ ਤੇ ਮਾਲਵੇ ਦੇ ਵਿੱਚ ਲੰਬੀ ਤੇ ਗਿੱਦੜਵਾਹ ਕਿੰਦਾ ਸੀ ਪਹੁੰਚਾਉਣਾ ਵਾ ਕਟੋ ਘਟ 4-5 ਹਜ਼ਾਰ ਕਰੋੜ ਰੁਪਏ ਇਸ ਬਜਟ ਵਿੱਚ ਰੱਖਣਾ ਚਾਹੀਦਾ ਸੀ ਕਿ ਪੈਸਾ ਕਿੰਨਾ ਰੱਖਿਆ ਮਾਲਵਾ ਨਹਿਰਵਾਸ ਤੇ ਜ਼ੀਰੋ ਅੱਗੇ ਆਓ ਤੁਸੀਂ 올ਡ ਪੈਨਸ਼ਨ ਸਕੀਮ ਇਹਨਾਂ ਨੇ ਨਾ 2022 ਦੇ ਨਵੰਬਰ ਚ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਸੀਗੀ ਉੱਥੇ ਇਲੈਕਸ਼ਨ ਜਿੱਤਣ ਵਾਸਤੇ ਮੋਟਾ ਲੈਣਾ ਹਸਤੇ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ 2004 ਵਿੱਚ 올ਡ ਪੈਨਸ਼ਨ ਸਕੀਮ ਬੰਦ ਹੋਈ ਸੀ ਅਸੀਂ ਉਹਨੂੰ ਤੁਰੰਤ ਚਾਲੂ ਕਰਦੇ ਪੰਜਾਬ ਤੋਂ ਉਹ ਕਹਿੰਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ ਉਹ ਨੋਟੀਫਿਕੇਸ਼ਨ ਸਾਰੀ ਦੁਨੀਆ ਨੇ ਸੋਸ਼ਲ ਮੀਡੀਆ ਤੇ ਦੇਖੀ ਆ ਲੇਕਿਨ ਪਿਛਲੇ ਲਾਲੋ ਤੁਸੀਂ ਉਹੀ 2.5 ਸਾਲ ਤੋਂ ਆ 2 ਸਾਲ ਤੋਂ 올ਡ ਪੈਨਸ਼ਨ ਸਕੀਮ ਤੋਂ ਮੁਨਕਰ ਹੋ ਗਏ ਇਸ ਬਜਟ ਵਿੱਚ 올ਡ ਪੈਨਸ਼ਨ ਸਕੀਮ ਦਾ ਕੋਈ ਜ਼ਿਕਰ ਨਹੀਂ ਆ ਅੱਗੇ ਆ ਜੋ ਸਾਡੇ EMPLOYEES ਨੇ ਲਗਭਗ 4 ਲੱਖ ਕਰੋੜ ਮੌਜੂਦਾ EMPLOYEES ਆ ਔਰ ਸ਼ਾਇਦ ਕੁਝ ਲੱਖ ਸੌਰੀ 4 ਲੱਖ EMPLOYEES ਨੇ ਇਸ ਵਾਰ ਜਿਹੜੇ ਮੌਕੇ ਤੇ ਕੰਮ ਕਰ ਰਹੇ ਨੇ ਤੇ ਕੁਝ ਲੱਖ 1.5 ਤੋਂ 2.5 ਲੱਖ 3 ਲੱਖ ਪੈਨਸ਼ਨਰਸ ਤੇ ਪੁਰਾਣੇ EMPLOYEES ਵੀ ਜਿਹੜੇ ਰਿਟਾਇਰ ਹੋ ਚੁੱਕੇ ਨੇ ਉਹਨਾਂ ਵਾਸਤੇ ਕੋਈ ਸਹੂਲਤ ਨਹੀਂ ਜਿਹੜੇ DA ਦੀ ਕਿਸ਼ਤਾਂ ਬੰਦ ਪਈਆਂ ਨੇ PE ਦੀਆਂ ਕਿਸ਼ਤਾਂ ਬੰਦ ਪਈਆਂ ਨੇ 7ਵੇਂ PAY COMMISSION ਦੇ EARNERS ਪਿਛਲੇ 7-8 ਸਾਲ ਤੋਂ ਬੰਦ ਪਏ ਨੇ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ EMPLOYEES ਨੂੰ ਉਹਨਾਂ ਦਾ ਬਣਦਾ ਇੱਕ-ਇੱਕ ਪੈਸਾ ਦੇਵਾਂਗੇ ਲੇਕਿਨ EMPLOYEES ਵਾਸਤੇ ਇਸ ਬਜਟ ਦੇ ਵਿੱਚ ਨਾ ਮਾਤਰ ਨਹੀਂ ਜ਼ੀਰੋ ਅਲੋਕੇਸ਼ਨ ਹੈ ਅੱਗੇ ਆਓ ਤੁਸੀਂ ਕਹਿੰਦੇ ਜੀ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ ਰੰਗਲਾ ਤੇ ਪੈਸੇ ਕਿੰਨੇ ਰੱਖੇ ਰੰਗਲਾ ਪੰਜਾਬ ਬਣਾਉਣ ਵਾਸਤੇ 585 ਕਰੋੜ ਰੁਪਇਆ ਔਰ ਇਹ ਸਾਰੇ ਹਲਕਾ ਜਿਹੜੇ ਹਲਕਾਏ ਹੋਏ ਇਨਚਾਰਜ ਆ ਐਮਐਲਏ ਨੂੰ ਨਹੀਂ ਦੇਣਗੇ ਜਿੱਥੇ ਜਿੱਥੇ ਇਹਨਾਂ ਦੇ ਐਮਐਲਏ ਨੇ ਉੱਥੇ ਹਲਕਾਏ ਹੋਏ ਇਨਚਾਰਜ ਨੂੰ ਕਹਿੰਦੇ ਕਲੱਬਾਂ ਨੂੰ ਦੇ ਦਿਓ ਲੋਕਾਂ ਨੂੰ ਕਰਪਟ ਬਣਾਉਣ ਵਾਸਤੇ ਛੋਟੇ-ਮੋਟੇ ਖਰਚੇ ਕਿਤੇ ਤੁਸੀਂ ਲੈਣੇ ਆ ਉਹ ਦਿਓ ਉਹਨੂੰ 585 ਕਰੋੜ ਦੇ ਕੇ ਪੰਜਾਬ ਦੇ ਬਜਟ ਵਿੱਚ ਕਹਿੰਦੇ ਰੰਗਲਾ ਪੰਜਾਬ ਮਤਲਬ ਫਿਰ 2.5 ਲੱਖ ਕਰੋੜ ਰੁਪਏ ਦੇ ਬਜਟ ਦੇ ਤਾਂ ਰੋੜੀ ਨੇ ਮਿੰਨ ਕੱਲ ਕਿਸੇ ਨੂੰ ਮੈਸੇਜ ਭੇਜਿਆ ਵੀ 2.5 ਲੱਖ ਕਰੋੜ ਰੁਪਏ ਦੇ ਬਜਟ ਦੀ ਲੋੜ ਹੀ ਨਹੀਂ ਸੀ ਜੇ 585 ਕਰੋੜ ਨਾਲ ਹੀ ਰੰਗਲਾ ਪੰਜਾਬ ਬਣ ਜਾਦਾ ਸੋ ਦੋਸਤੋ ਕਹਾਣੀ ਇਹ ਆ ਕਿ ਇਹ ਜੋ ਜੋ ਗੱਲਾਂ ਦਿੱਲੀ ਵਿੱਚ ਕਹ ਰਹੇ ਨੇ ਕਿ ਬੀਜੇਪੀ ਅਤਿਆਚਾਰ ਕਰਦੀ ਜਾਏ ਇੰਡੀ ਦੇ ਸੀਬੀਆ ਨਹੀਂ ਉਦੋਂ ਜ਼ਿਆਦਾ ਅਤਿਆਚਾਰ ਆਪਣੇ ਵਿਰੋਧੀਆਂ ਦੇ ਰਾਹੀਂ ਪੁਲਿਸ ਵਿਜੀਲੈਂਸ ਤੇ ਹੁਣ ਸਪੀਕਰ ਰਾਹੀਂ ਕੀਤਾ ਇਹਨਾਂ ਨੇ ਪੰਜਾਬ ਉਹਥੇ ਕਹਿੰਦੇ ਅਸੀਂ ਸਾਰਾ ਮੋਦੀ ਨੇ মিডিਆ ਬਣਾ ਲਿਆ ਕੈਪਚਰ ਕਰ ਲਿਆ ਗੋਦੀ মিডিਆ ਬਣਾ ਦਿਆ ਹੈ ਅੱਜ ਪੰਜਾਬ ਦੇ ਵਿੱਚ ਕੋਈ ਮੇਨਸਟ੍ਰੀਮ মিডিਆ ਆਜ਼ਾਦ ਨਹੀਂਗਾ ਤੇਈ ਵਾਰ ਮੈਂ ਵਿਧਾਨ ਸਭਾ ਤੋਂ ਬਾਹਰ ਰਿਹਾ ਕਿ ਜਦੋਂ ਪੂਰੇ মিডিਆ ਨੂੰ ਐਡਰੈਸ ਕਰਦਾ ਕੁਝ ਚੈਨਲ ਜੇ ਮੈਂ ਇਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਵੀ ਚਿੜਦੇ ਬੜੇ ਨੇ ਚਲਦੇ ਹੋਏ ਮਤਲਬ ਪ੍ਰਤਾਪ ਸਿੰਘ ਬਾਜਵਾ ਬੋਲ ਰਿਹਾ ਉਹਨੂੰ ਲਾਈਵ ਦਿਖਾ ਰਹੇ ਨੇ ਟੀਵੀਜ਼ ਤੇ ਜਦੋਂ ਉਹ ਖੈਰੇ ਨੇ ਐਂਟਰੀ ਕੀਤੀ ਨਾਲ ਹੀ ਲਾਈਵ ਕੱਟ ਔਰ ਸਾਰੇ ਮਾਈਕ ਚੱਕ ਕੇ ਉਥੋਂ ਭੱਜ ਜਾਂਦੇ ਨੇ ਸਾਰਾ ਮੇਨਸਟ੍ਰੀਮ মিডিਆ ਕੇਜਰੀਵਾਲ ਤੇ ਭਗਵੰਤ ਮਾਨ ਨੇ ਇੱਥੇ ਇਹਨੂੰ ਕੈਪਚਰ ਕੀਤਾ ਹੋਇਆ ਹੈ ਔਰ ਹੁਣ ਕੀ ਕਹਿੰਦੇ ਕੱਲ ਮੈਂ ਸੁਣਿਆ ਅਜ ਪਰਸੋਂ ਮੈਂ ਉਸ ਮਨੀਸ਼ 소ਡਿਆ ਕਹਿੰਦਾ ਰਾਕਟ ਦੀ ਸਪੀਡ ਸੇ ਹਮ ਪੰਜਾਬ ਨੂੰ ਅੱਗੇ ਲੈ ਕੇ ਜਾਣਗੇ ਰਾਕਟ ਦੀ ਸਪੀਡ ਤੇ ਘੁੱਟ ਝੂਟ ਕਿਤਾ ਬੋਲਦੇ ਨੇ ਜਿਹੜੇ ਬੰਦੇ ਉੱਥੋਂ ਲੋਕਾਂ ਨੇ ਰਿਜੈਕਟ ਕਰਦੇ ਨੇ ਜੀ ਤੁਮ ਆਪਣੀਆਂ ਸੀਟਾਂ ਦੇ ਵਿੱਚ ਆਸੇ ਤੇ ਸੋਡਿਆ ਸਤਿੰਦਰ ਜੈਨ ਕੇਜਰੀਵਾਲ ਸੌਰਵ ਭਾਰਦਵਾਜ ਆਪਣੀਆਂ ਇਕੱਲੇ ਦੀਆਂ ਸੀਟਾਂ ਹਾਰ ਗਏ ਨੇ ਉਹ ਹੁਣ ਪੰਜਾਬ ਨੂੰ ਾਨ ਕੇ ਰਾਕਟ ਦੀ ਸਪੀਡ ਤੇ ਲੈ ਕੇ ਜਾਣਗੇ ਜਿਹੜੇ ਦਿੱਲੀ ਦਾ ਮਾਡਲ ਫੇਲ ਹੋ ਗਿਆ ਲੋਕਾਂ ਨੂੰ ਇਹ ਕਹਿੰਦੇ ਸੀ ਹਮ ਕਟੜ ਇਮਾਨਦਾਰ ਹੈ ਅਬ ਦਿੱਲੀ ਕੇ ਲੋਕੋ ਕੀ ਕੇਜਰੀਵਾਲ ਕੋ ਦੁਬਾਰਾ ਮੁੱਖ ਮੰਤਰੀ ਕੀ ਕੁਰਸੀ ਤੇ ਬਿਠਾਉਣਗੇ ਉਹਨਾਂ ਨੇ ਕੱਢ ਕੇ ਬਾਹਰ ਮਾਰਿਆ ਕਿ ਤੂੰ ਕੱਟੜੇ ਮਾਨਦਾਰ ਨਹੀਂ ਤੂੰ ਕੱਟੜੇ ਬੇਈਮਾਨ ਹੈ ਹੁਣ ਸਾਡੇ ਉੱਤੇ ਇਹ ਬੰਦੇ ਰਾਜ ਕਰਨਗੇ ਔਰ ਸਾਡਾ ਪਿਛਲੇ ਦਿਨਾਂ ਵਿੱਚ ਇੱਕ ਹੋਮ ਸੈਕਟਰੀ ਪੋਸਿਬਲੀ ਇੱਕ ਛਾਇ ਮਾਨਦਾਰ ਹੋਮ ਸੈਕਟਰੀ ਦਾ ਨਾਮ ਲੈਣਾ ਫਿਰ ਚੜ੍ਹਨ ਗਈ ਉਹਨੂੰ ਤੁਰੰਤ ਬਦਲ ਕੇ ਉਹਦੇ ਚਾਰੇ ਵਿਭਾਗਾਂ ਵਿੱਚ ਵਾਪਸ ਲੈ ਕੇ ਉਹਨੂੰ ਕਹਿੰਦੇ ਰਿਪੋਰਟ ਬੈਕ ਟੂ ਪਰਸਨਲ ਡਿਪਾਰਟਮੈਂਟ ਚੀਫ ਵਿਜੀਲੈਂਸ ਡਾਇਰੈਕਟਰ ਇੱਕ ਆਈਪੀਐਸ ਅਫਸਰ ਲਾਇਆ 15 ਦਿਨ ਹੋਈ ਸਿਰਫ ਨਗੇਸ਼ਵਰ ਰੌ 15 ਦਿਨਾਂ ਦੇ ਵਿੱਚ ਇੱਕ ਚੀਫ ਵਿਜੀਲੈਂਸ ਡਾਇਰੈਕਟਰ ਨੂੰ ਕਿਉਂ ਬਦਲਿਆ ਗਿਆ ਵਾ ਹੋਮ ਸੈਕਟਰੀ ਨੂੰ ਬਦਲਤਾ ਤੇ ਚੀਫ ਕਾਰਕਟਰ ਵਿਜੀਲੈਂਸ ਵੀ ਬਦਲਤਾ ਇਹਦਾ ਮਤਲਬ ਬਾਲ ਵਿੱਚ ਕੁਝ ਕਾਲਾ ਜਿਹਾ ਕੇਜਰੀਵਾਲ ਦੇ ਜਿਹੜੇ ਗਲੀਆਂ ਬੈਠੇ ਨੇ ਆਨ ਕਿ ਵੈੱਬ ਪਰ ਗਿਆ ਆਪਨੇ ਔਰ ਉਹਨਾਂ ਸੋਡੀਆਂ ਵਗੈਰਾ ਐਟਸੈਟਰਾ ਜਿਹੜੇ ਰਿਮੋਟ ਕੰਟਰੋਲ ਦਾ ਗਲੀਆਂ ਚਲਾ ਰਹੇ ਨੇ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਹਦਾਇਤ ਹੋਵੇਗੀ ਕਿਸੇ ਦੇ ਖਿਲਾਫ ਕੋਈ ਬਹੁਤ ਝੂਠਾ ਮੁਕਦਮਾ ਘੜਨਾ ਹੋਊਗਾ ਜਾਂ ਕਿਸੇ ਨਾਲ ਬਦਲਾ ਫੋਰੀ ਕੱਢਣੀ ਹੋਊਗੀ ਹੋਮ ਸੈਕਟਰੀ ਨੇ ਜੋ ਜਵਾਬ ਦਿੱਤਾ ਚੀਫ ਕਾਰਕਟਰ ਵਿਜੀਲੈਂਸ ਨੇ ਜਵਾਬ ਦਿੱਤਾ ਦੋਨੋਂ ਬਦਲ ਕੇ ਰੱਖ ਦਿੱਤੇ ਨੇ ਅੱਜ ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਦਾ ਰਾਜ ਆ ਮੇਰੇ ਵੀਰੋ ਪੰਜਾਬ ਦੇ ਵਿੱਚ ਡੀਜੀਪੀ ਗੈਰ ਪੰਜਾਬੀ ਆ ਚੀਫ ਸੈਕਟਰੀ ਗੈਰ ਪੰਜਾਬੀ ਆ ਸਾਰੇ ਫਾਈਨੈਂਸ਼ੀਅਲ ਐਡਵਾਈਜ਼ਰਸ ਗੈਰ ਪੰਜਾਬੀ ਆ ਜਿਹਨੇ ਇੰਪੋਰਟੈਂਟ ਪੋਜੀਸ਼ਨਸ ਪਹਿਲਾਂ ਪਹਿਲਾਂ ਇਹਨਾਂ ਨੇ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜਾ ਚੇਅਰਪਰਸਨ ਲਈ ਸੀ ਉਹ ਦਿੱਲੀੋਂ ਭੇਜੀ ਗਈ ਅ ਸ਼ਾਇਦ ਬਾਬਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆ ਉਹ ਦਿੱਲੀੋਂ ਭੇਜਿਆ ਸੀਗਾ ਬਹੁਤੀਆਂ ਯੂਨੀਵਰਸਿਟੀਆਂ ਦੇ ਤਾਂ ਵਾਈਸ ਚਾਂਸਲਰ ਹੈ ਹੀ ਨਹੀਂ ਗਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਭ ਤੋਂ ਪ੍ਰੀਮੀਅਰ ਸਾਡੀ ਯੂਨੀਵਰਸਿਟੀ ਉੱਥੇ ਵਾਈਸ ਚਾਂਸਲਰ ਇਸ ਤਰ੍ਹਾਂ ਕਰਕੇ ਉਹ ਆਪਣਾ ਰਾਜ ੱਕੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਥੋਪ ਰਹੇ ਨੇ ਮੈਂ ਗੱਲ ਕਰਨੀ ਸੀ ਵਿਧਾਨ ਸਭਾ ਵਿੱਚ ਜਿਹੜਾ 2023 ਜਨਵਰੀ ਦਾ ਮੈਂ ਇੱਕ ਬਿਲ ਪ੍ਰਾਈਵੇਟ ਨੰਬਰ ਬਿਲ ਕਿ ਕੁਲਤਾਰ ਸੰਵਿਧਾਨ ਨੂੰ ਸਾਹਮਣੇ ਮਿਲ ਕੇ ਉੱਥੇ ਰੱਖਿਆ ਸੀਗਾ ਉਹਦੇ ਵਿੱਚ ਮੈਂ ਮੰਗ ਕਰ ਰਿਹਾ ਵਾਂ ਕਿ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਹੈ ਕਿ ਕੋਈ ਵੀ ਗੈਰ ਹਿਮਾਚਲੀ ਨਾ ਉੱਥੇ ਰਿਹਾ ਸਕਦਾ ਤੇ ਨਾ ਸ਼ਰਤਾ ਪੂਰੀਆਂ ਕੀਤੇ ਨਾ ਵੋਟਰ ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਹੁਣ ਲੇਟੈਸਟ ਲੋ ਬਣਾਇਆ ਬੀਜੇਪੀ ਨੇ ਉਤਰਾਖੰਡ ਦੇ ਵਿੱਚ ਔਰ ਉਹਨੂੰ ਕਿਹਾ ਇਤਿਹਾਸਿਕ ਕਾਨੂੰਨ ਬਣਾਇਆ ਹਮਨੇ ਉਤਰਾਖੰਡ ਮੇਂ ਕਿ ਕੋਈ ਵੀ ਬਾਹਰ ਕਾ ਆਦਮੀ ਵਹਾਂ ਪਰ ਨਾ ਜ਼ਮੀਨ ਲੈ ਸਕੇਗਾ ਨਾ ਵੋਟਰ ਬਣ ਸਕੇਗਾ ਨਾ ਨੌਕਰੀ ਲੈ ਸਕੇਗਾ ਪੰਜਾਬ ਜਿਹਦੀ ਕੇ ਡਿਲੀਮਿਟੇਸ਼ਨ ਹੋਣ ਜਾ ਰਹੀ ਹੈ ਜਿਹੜੀ ਪਾਰਲੀਮੈਂਟ ਦੀ ਜਿਹਦੇ ਸਾਡੀ ਆਬਾਦੀ ਘਟ ਰਹੀ ਆ ਸਾਡੀ ਰਿਪਰੈਜ਼ੈਂਟੇਸ਼ਨ ਉਥੇ ਡ੍ਰੌਪ ਹੋ ਰਹੀ ਆ ਸਾਊਥ ਇੰਡੀਆ ਦੇ ਚੀਫ ਮਿਨਿਸਟਰ ਕੇਸਟਾਲਰ ਨੇ ਪਿਛਲੇ ਦਿਨਾਂ ਮੀਟਿੰਗ ਲਕੀ ਪਰ ਵਰਤਮਾਨ ਵੀ ਉਥੇ ਗਿਆ ਸੀਗਾ ਔਰ ਉਥੇ ਸਾਨੂੰ ਸਾਨੂੰ ਚਿੰਤਾ ਹੈ ਕਿ ਹਿੰਦੀ ਹਾਰਟਲੈਂਡ ਦਾ ਜ਼ਿਆਦਾ ਸ਼ੇਅਰ ਵੱਧ ਰਿਹਾ ਵਾ ਸੈਂਟਰਲ ਇੰਡੀਆ ਦਾ ਰਾਜਸਥਾਨ ਮੱਧ ਪ੍ਰਦੇਸ਼ ਉੱਤਰ ਪ੍ਰਦੇਸ਼ ਵਿਹਾਰ ਦਾ ਪਾਰਲੀਮੈਂਟ ਚ ਤੇ ਪੰਜਾਬ ਜਾਂ ਜਿਹੜੀ ਘੱਟ ਗਿਣਤੀਆਂ ਸਟੇਟਸ ਤੇ ਜਿਹੜੇ ਜੰਮੂ ਕਸ਼ਮੀਰ ਆ ਪੰਜਾਬ ਹੈ ਕੇਰਲਾ ਹੈ ਜਾਂ ਸਾਊਥ ਇੰਡੀਆ ਦੀ ਦੂਸਰੀਆਂ ਸਟੇਟਸ ਆ ਸਾਡੀ ਰਿਪਰੈਜੈਂਟੇਸ਼ਨ ਉਸ ਮੁਕਾਬਲੇ ਤੇ ਘੱਟ ਰਹੀ ਆ ਪਾਰਲੀਮੈਂਟ ਦੇ ਵਿੱਚ ਤਾਂ ਇਹ ਬਿੱਲ ਅੱਜ ਬਹੁਤ ਲਾਜਮੀ ਸੀਗਾ ਕਿ ਜੇ ਕਾਨੂੰਨ ਬਣ ਜੇ ਪੰਜਾਬ ਦੇ ਵਿੱਚ ਕਿ ਕੋਈ ਵੀ ਗੈਰ ਪੰਜਾਬੀ ਆਣ ਕੇ ਨਾ ਸਾਡੀ ਨੌਕਰੀ ਲੈ ਸਕਦਾ ਨਾ ਵੋਟਰ ਬਣ ਸਕਦਾ ਨਾ ਜਮੀਲੇ ਸੈਂਕੜਾ ਪਿਰਸ਼ਾਟਾ ਪੂਰੀਆਂ ਕਿਤੇ ਤੇ ਸਾਡੀ ਡੈਮੋਗ੍ਰਾਫੀ ਆਬਾਦੀ ਦਾ ਸੰਤੁਲਨ ਸਾਡੀ ਭਾਸ਼ਾ ਸਾਡੀ ਜ਼ੁਬਾਨ ਸਾਡੀ ਪੱਗ ਸਾਡਾ ਸੱਭਿਆਚਾਰ ਸਭ ਕੁਝ ਬਚਾਇਆ ਜਾ ਸਕਦਾ ਸੀਗਾ ਲੇਕਿਨ ਇਹਦੇ ਤੇ ਵੀ ਪਿਛਲੇ 2.5 ਸਾਲ ਤੋਂ ਪੁਲਤਾਰ ਸੰਧਵਾ ਨੇ ਇਹ ਦੱਸੇ ਲੋਕਾਂ ਨੂੰ ਕਿ ਇਹ ਬਿੱਲ ਨੂੰ ਤੋਂ ਆਪਣੇ ਠੰਡੇ ਬਸਤੇ ਵਿੱਚ ਆਪਣੇ ਦਫ਼ਤਰ ਦੇ ਕਿਸੇ ਫ੍ਰਿਜ ਵਿੱਚ ਕਿਉਂ ਰੱਖਿਆ ਹੋਇਆ ਹੈ? ਕੀ ਤੈਨੂੰ ਕੇਚਰੀਵਾਲ ਨਹੀਂ ਕਰਨ ਦੇ ਰਿਹਾ? ਕੀ ਤੈਨੂੰ ਦਿੱਲੀ ਵਾਲੇ ਰੋਕਦੇ ਨੇ? ਔਰ ਕੁਝ ਲੋਕ ਕਹਿੰਦੇ ਨੇ ਜੀ ਤੁਹਾਡੇ ਲੀਡਰ ਵੀ ਨਹੀਂ ਮੰਨਦੇ ਮੈਂ ਕਹਿੰਦਾ ਮੇਰੇ ਲੀਡਰ ਦਾ ਮੰਨਣ ਸਾਡੀ ਪਾਰਟੀ ਦੇ ਤੁਸੀਂ ਬਿੱਲ ਇਨਿਸ਼ੀਏਟਿਵ ਕਰੋ ਇੱਕ ਵਾਰ ਡਿਸਕਸ਼ਨ ਤੇ ਪਾ ਦਿਓ ਉੱਥੇ ਲੋਕਾਂ ਨੂੰ ਪਤਾ ਲੱਗ ਲੈਣ ਦਿਓ ਕਿ 117 ਐਮਐਲਏ ਜਿਹੜੇ ਪੰਜਾਬ ਦੇ ਨੇ ਉਹ ਹਰ ਐਮਐਲਏ ਦਾ ਇਸ ਬਿੱਲ ਦੇ ਪ੍ਰਤੀ ਮਤਲਬ ਗੈਰ ਪੰਜਾਬੀਆਂ ਦੇ ਉੱਤੇ ਬਿਨਾਂ ਸ਼ਰਤ ਐਂਟਰੀ ਹੋਣ ਤੇ ਪਾਬੰਦੀ ਲਾਉਣ ਵਾਸਤੇ ਸਾਡਾ ਐਮਐਲਏ ਉੱਥੇ ਵਿਧਾਨ ਸਭਾ ਦੇ ਵਿੱਚ ਕੀ ਬੋਲਦਾ ਵਾ ਤੇ ਕੀ ਉਹ ਹੱਕ ਵਿੱਚ ਵੋਟ ਪਾਉਂਦਾ ਜਾਂ ਇਸ ਬਿੱਲ ਦੇ ਵਿਰੋਧ ਵਿੱਚ ਵੋਟ ਪਾਉਂਦਾ ਇਹ ਸਾਰੀਆਂ ਗੱਲਾਂ ਉੱਥੇ ਕਰਨੀਆਂ ਸੀ ਜਾਂ ਔਰ ਅੰਤ ਵਿੱਚ ਮੈਂ ਤਾਂ ਹੀ ਹੋਊਂਗਾ ਮੇਰੇ ਵੀਰੋ ਤੇ ਪਲੀਜ਼ try to understand ਇਹ ਸਰਕਾਰ ਹੁਣ ਪੁਲਿਸ ਦੇ ਸਾਹਮਣੇ ਚੱਲ ਰਹੀ ਹੈ ਇਹਨੂੰ ਇਹਨਾਂ ਨੇ ਪੁਲਿਸ ਸਟੇਟ ਬਣਾਤਾ ਵਾ ਇਹਨਾਂ ਨੇ ਜਿਸ ਢੰਗ ਦੇ ਨਾਲ ਕਿਸਾਨਾਂ ਦੇ ਸਮਾਨ ਨੂੰ ਚੋਰੀ ਕੀਤਾ ਟਰਾਲੀਆਂ 3-3 4-4 ਲੱਖ ਦੀਆਂ ਕਿਸਾਨਾਂ ਦੀਆਂ ਅੱਜ ਤੱਕ ਨਹੀਂ ਲੱਭੀਆਂ ਕਿਸਾਨ ਜਥੇਬੰਦੀਆਂ ਦਾ ਇਲਜ਼ਾਮ ਹੈ ਕਿ ਸਾਡਾ ਹੋਰ ਸਮਾਨ ਸਾਰਾ ਮੋਰਚਾ ਤੋਂ ਖਨੌਰੀ ਤੋਂ ਚੰਗੂ ਤੋਂ ਲਗਭਗ 100 ਕਰੋੜ ਰੁਪਏ ਦੀ ਚੋਰੀ ਆ ਲੇਕਿਨ ਪੰਜਾਬ ਦੇ ਵਿੱਚ ਉਹਨ ਕੋਈ ਇਸ ਬਾਰੇ ਪੁਲਿਸ ਦਾ ਕੋਈ ਐਕਸ਼ਨ ਨਹੀਂਗਾ ਅਣਪਛਾਤੇ ਬੰਦੇ ਆਤੇ ਜਿਵੇਂ ਕਰਨਲ ਦੀ ਕੋਟੀ ਦੇ ਉੱਤੇ ਅਣਪਛਾਤੇ ਬੀ ਦਿੱਤਾ ਸੀਗਾ ਔਰ ਬੁਲਡੋਜ਼ਰ ਚਲਾਇਆ ਜਾ ਰਿਹਾ ਜਿਹੜਾ ਬੋਲਦਾ ਉਹਦੇ ਤੇ ਬੁਲਡੋਜ਼ਰ ਆ ਜਿਹੜੇ ਗਰੀਬਾਂ ਦੇ ਘਰ ਢਾ ਰਹੇ ਨੇ ਠੀਕ ਆ ਨਸ਼ੇ ਦੇ ਖਿਲਾਫ ਸਖਤ ਆ ਅਸੀਂ ਸਖਤ ਔਰ ਅਸੀਂ ਚੋਨੇ ਕੇ ਨਸ਼ਾ ਲੇਕਿਨ ਕ੍ਰਿਮੀਨਲ ਜਸਟਿਸ ਸਿਸਟਮ ਤੁਹਾਡੇ ਕੋਲ ਅਵੇਲੇਬਲ ਆ ਤੁਹਾਡੇ ਕੋਲ ਪੁਲਿਸ ਆ ਤੁਹਾਡੇ ਕੋਲ ਸਰਕਾਰੀ ਵਕੀਲਾਂ ਦਾ ਅਮਲਾ ਆ ਤੁਹਾਡੇ ਕੋਲ ਅਦਾਲਤਾਂ ਆ ਜਿਹੜਾ ਆਦਮੀ ਕੋ ਗਲਤ ਕੰਮ ਕਰਤਾ ਚਾਹੇ ਉਹ ਫਾਂਸੀ ਤੇ ਲਟਕਾਓ ਪਰ ਕਿਸੇ ਦਾ ਘਰ ਢੋਣ ਵਾਸਤੇ ਤਾਂ ਕੋਈ ਇਜਾਜ਼ਤ ਨਹੀਂ ਨ ਦਿੱਤੀ ਗਈ ਕਿਸੇ ਨੂੰ ਇਹਦਾ ਸੁਪਰੀਮ ਕੋਰਟ ਆਫ ਇੰਡੀਆ ਨੇ ਵੀ ਰੋਕਿਆ ਹੋਇਆ ਵਾ ਤੁਸੀਂ ਇੱਕ ਜੁਆਇੰਟ ਫੈਮਿਲੀ ਰਹਿੰਦੀ ਆ 10 15 ਦਾ ਟੱਬਰ ਆ ਉਹਨਾਂ ਚੋਂ ਇੱਕ ਆਦਮੀ ਗਲਤ ਕੰਮ ਕਰਦਾ ਵਾ ਤੁਸੀਂ ਉਹਦਾ ਘਰ ਢਾ ਕੇ ਢਾ ਕੇ ਬਾਕੀ 9 ਬੰਦਿਆਂ ਨੂੰ ਸਜ਼ਾ ਦੇਣਾ ਚਾਹੁੰਦੇ ਹੋ ਅੱਜ ਬੰਦਾ ਗੁਨਾਹਗਾਰ ਹੈ ਕਿਸੇ ਅਪੀਲ ਵਿੱਚ ਹਾਈ ਕੋਰਟ ਸੁਪਰੀਮ ਕੋਰਟ ਚੋਂ ਉਹ ਬਰੀ ਹੋ ਜਾਂਦਾ ਕੀ ਕੇਜਰੀਵਾਲ ਤੇ ਭਗਵੰਤ ਮਾਨ ਉਸ ਦਾ ਘਰ ਦੁਬਾਰਾ ਬਣਾਉਣਗੇ ਇਹ ਬੁਲਡੋਜ਼ਰ ਪੋਲਿਟਿਕਸ ਕਿਹਦੀ ਆ ਭਾਜਪਾ ਦੀ ਕਾਪੀ ਕੀਤੀ ਹੋਈ ਯੂਪੀ ਦੇ ਵਿੱਚੋਂ ਲਿਆਦੀ ਜਿੱਦਾਂ ਜੋਗੀ ਸਰਕਾਰ ਗੈਂਗਸਟਰਸ ਉੱਤੇ ਬੁਲਡوزر ਚਲਾ ਰਹੀ ਐਨ ਉਸ ਸਰਕਾਰ ਦੇ ਕੇਜਰੀਵਾਲ ਤੋਂ ਭਗਵੰਤ ਮਾਨ ਬੁਲਡوزر ਪੰਜਾਬ ਦੇ ਵਿੱਚ ਚਲਾ ਰਹੇ ਔਰ ਜਿਵੇਂ ਐਨਐਸਏ ਲੈ ਸਾਡੇ ਨੌਜਵਾਨਾਂ ਤੇ ਕਹਤਾ ਨਾ ਹੋਮ ਮਿਨਿਸਟਰ ਨੇ ਪਾਰਲੀਮੈਂਟ ਕਿ ہماری ਸਰਕਾਰ ਨਹੀਂ ਹੈ ਪੰਜਾਬ મે ਲੇਕਿਨ ਹਮਨੇ ਫਿਰ ਵੀ ਐਨਐਸਏ ਲਗਾ ਕੇ ਪੰਜਾਬ ਦੇ ਨੌਜਵਾਨੋ ਕੋ ਦਿਬਰੂਗੜ੍ਹ ਜੇਲ੍ਹ ਮੇਂ ਭੇਜ ਦਿਆ ਹੈ ਕਿ ਅਬ ਆਪ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ ਇਹਦੀ ਲਾਨਤ ਜਿਹੜੀ ਆ ਉਹ ਭਗਵੰਤ ਮਾਨ ਦੇ ਸਿਰ ਤੇ ਇਹਦੇ ਇਹਦਾ ਕੰਨ ਮਰੋੜ ਕੇ ਉਹਨਾਂ ਨੇ ਕਰਾਈ ਆ ਔਰ ਜਿਹੜਾ ਹੁਣ ਕਿਸਾਨਾਂ ਦਾ ਅੰਦੋਲਨ ਚ ਕਿਹਾ ਗਿਆ ਇਹ ਵੀ ਬੀਜੇਪੀ ਨੇ ਇਹਨੂੰ ਕਰਾਇਆ ਕਿਉਂਕਿ ਕੇਜਰੀਵਾਲ ਸਸੋਡਿਆ ਸਤਿੰਦਰ ਚੈਨ ਇਹ ਸਾਰੇ ਇਸ ਵਕਤ ਤਾਕੀ ਨੇਤਾ ਨੇ ਇਹਨਾਂ ਤੇ ਸ਼ਰਾਬ ਕੋ ਡਾਲਾ 1300 ਕਰੋੜ ਰੁਪਏ ਕਲਾਸਰੂਮ ਦੇ ਐਫ ਆਈ ਆਰ ਦੇ ਹੁਕਮ ਹੋ ਚੁੱਕੇ ਨੇ ਇਹ ਡਰਦੇ ਨੇ ਬੀਜੇਪੀ ਤੋਂ ਇਸ ਕਰਕੇ ਬੀਜੇਪੀ ਨੇ ਇਸ਼ਾਰਾ ਕੀਤਾ ਕਿ ਚੱਕੋ ਕਿਸਾਨਾਂ ਨੂੰ ਤੇ ਰਾਹ ਖਾਲੀ ਕਰੋ ਇਹ ਤਾਂ ਰਾਹ ਰੁਕੇ ਨਹੀਂ ਸੀ ਰਾਹ ਤਾਂ ਰੁਕਿਆ ਹੀ ਹਰਿਆਣਾ ਸਰਕਾਰ ਨੇ ਸੀ ਆਪਾਂ ਸਭ ਨੂੰ ਹੁਣ ਤੱਕ ਪਤਾ ਲੱਗ ਚੁੱਕਾ ਔਰ ਪਰਸੋ ਹਾਈ ਕੋਰਟ ਤੇ ਵੀ ਭਗਵੰਤ ਪਾਣ ਦੀ ਸਰਕਾਰ ਨੇ ਮੰਨ ਲਿਆ ਵਾ ਕਿ ਅਸੀਂ ਕਿਸਾਨਾਂ ਦਾ ਮੋਰਚਾ ਇਸ ਕਰਕੇ ਉਠਾਇਆ ਜੋ ਕਿ ਦਿੱਲੀ ਵਾਲੋਂ ਕੁਝ ਕਰਨਾ ਚਾਹੁੰਦੇ ਸੀ। ਥੈਟ ਮੀਨਸ ਭਗਵਾਨ ਤੁਮਨ ਨਹੀਂ ਚਾਹੁੰਦਾ ਕਿ ਪੰਜਾਬ ਦੇ ਕਿਸਾਨ ਆਪਣਾ ਅਧਿਕਾਰ ਮੰਗਣ ਵਾਸਤੇ RAM LILA ਗਰਾਊਂਡ 'ਤੇ ਜਾ ਕੇ ਬੈਠ ਕੇ ਗੱਲ ਕਰਨ। ਸੋ ਮੇਰੇ ਵੀਰੋ ਮੇਰੇ ਕੋਲ ਜਦੋਂ ਹੋਰ ਕੋਈ ਚਾਰਾ ਨਿਕਾ ਤਾਂ ਮੇਰੇ ਕੋਲ ਤੁਸੀਂ ਬੈਠੇ ਹੋ। ਮੇਰੀ ਅਗਰ ਗੱਲਾਂ ਵਾਜਬ ਤੇ ਠੀਕ ਲੱਗਦੀਆਂ ਨੇ ਤੇ ਇਹਨਾਂ ਨੂੰ ਵਰਤ ਵਾਰ ਤੁਸੀਂ ਸ਼ੇਅਰ ਕਰਨਾ। ਔਰ ਹੌਣ ਵਾਲੇ ਦਿਨਾਂ 'ਚ ਜਿਹੜੇ ਕਰੰਟ ਇਸ਼ੂਜ਼ ਹੋਣਗੇ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਦਾ ਰਹੂੰਗਾ। ਮੇਰੇ ਨਾਲ ਜੁੜਨਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜ